ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਤਾਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਂਦਾ ਜੀ ਸੂਇਆ ਸਵਾਇਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਸਦੀਪ ਸਿੰਘ, ਪਿੰਡ ਤਾਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ।
ਬਾਹਠ ਤਿੰਨ ਛਿਆਨਵੇਂ ਚੁਰਾਸੀ ਸੱਤ ਤਿਹੱਤਰ।
ਸੂਆ ਕਿੰਨਵਾਂ ਵੈੜ ਦਾ ਜੀ?
ਸੂਆ ਵੀਰੇ ਮਾਲਕਾਂ ਨੇ ਦੂਜੇ ਕਿਹਾ, ਕੋਈ ਤੀਜੇ ਵੀ ਮੰਨ ਸਕਦਾ।
ਆਪਣੀ ਖਰੀਦੀ ਹੋਈ ਆ।
ਆਪਣੀ ਖਰੀਦੀ ਹੈ ਵੀਰੇ।
ਕਦੋਂ ਸੂਈ ਹੈ ਜੀ ਇਹ?
ਸੂਈ ਆਏ ਚੌਥਾ ਦਿਨ ਆ ਵੀਰੇ ਅੱਜ।
ਬੱਚਾ ਕੀ ਹੈ ਜੀ?
ਬੱਚਾ ਵੀਰੇ।
ਜੇਰ ਕੰਪਲੀਟ ਆ ਜੀ?
ਸਾਰੇ ਕਾਹਦੀ ਕੰਪਲੀਟ ਆ ਵੀਰੇ। ਜੇ ਜੋਰ ਦੀ ਗਾਰੰਟੀ।
ਕਿੰਨਾ ਦੁੱਧ ਜੋਕ ਦਾਂਗੇ?
ਜਿਹੜਾ ਵੀਰੇ ਇੱਥੇ ਚੋਲਣਾ ਕਿਸੇ ਨੇ ਉਹਦਾ ਹੋਗਾ ਸੋਲਾਂ ਕਿਲੋ। ਕੋਈ ਬੋਲਾ ਮੰਨ ਲੈ, ਕੋਈ ਦੁੱਧ ਮੰਨ ਲੈ, ਚੌਥਾ ਡੰਗਾ ਸੂਈ ਨੂੰ।
ਅੱਛਾ। ਹੂੰ, ਠੀਕ ਆ।
ਜੇ ਕੋਈ ਆਨਲਾਈਨ ਮੰਗਾਊਗਾ ਚੌਦਾਂ ਕਿਲੋ ਦੀ ਗਾਰੰਟੀ ਤੇ ਭੇਜ ਦਾਂਗੇ।
ਸੋਲਾਂ ਕਿਲੋ ਚਾਹੇ ਡੱਬਾ ਮਾਰ ਕੇ ਲੈ ਜਾਏ,
ਹਾਂ, ਉਹਦਾ ਲੀਟਰ ਮਾਰ ਕੇ ਦੇਵਾਂਗੇ ਯਾਰ, ਕੋਈ ਚਾਰ ਡੰਗ ਚੋਲੇ ਭਲਾ, ਤਸੱਲੀ ਕਰਕੇ ਆਪਦੀ।
ਐਨ ਤਸੱਲੀ ਕਰਕੇ ਲੈ ਕੇ ਜਾਵੇ, ਬਾਅਦ ਚ ਨਾ ਲਾਂਭਾ ਦੇਵੇ।
ਹਾਂ, ਬਾਅਦ ਚ ਨਾ ਵੀਰੇ ਲਾਂਭਾ ਦੇ, ਆਪਣੀ ਖਰੀਦੀ, ਆਪਣੀ ਕਿਹੜਾ ਘਰ ਯਾਰ, ਗਾਉਂ ਆਪਣੀ ਦਾ ਆਈ, ਆਪਣੀ ਕਿਹੜਾ ਘਰ ਦੀ ਬਈ।
ਹੂੰ ਹੂੰ ਠੀਕ ਆ।
ਹਾਂ ਹੂੰ।
ਤੋਰ ਕੇ ਦਿਖਾ ਦੇ ਵੀਰੇ। ਸੂਆ ਜਿਹੜਾ ਮਰਜ਼ੀ ਮੰਨ ਲਿਓ ਵੀਰੇ, ਕਿਉਂਕਿ ਬਾਈ ਦੇ ਨਗ ਖਰੀਦੇ ਹੁੰਦੇ ਆ।
ਹਾਂ, ਮਾਲਕਾਂ ਨੇ ਦੂਜੇ ਕਿਹਾ, ਕੋਈ ਤੀਜੇ ਵੀ ਮੰਨ ਸਕਦਾ।
ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ, ਹਨਾ।
ਬੜਾ ਦੁੱਧ ਵੀਹ ਕਿਲੋ ਦੇ ਦੂਗਾ।
ਹੂੰ ਸੇਵਾ ਜਾਤ ਬਹੁਤ ਆ, ਪਰ ਸੇਵਾ ਘੱਟ ਸੀ ਜਿਹੜੇ ਵੀਰਾਂ ਦੇ ਘਰੋਂ ਆਈ ਆ।
ਹਾਂ ਹਾਂ,
ਅੱਜ ਵੀ ਸੇਵਾ ਵੱਧ ਗਈ ਤਾਂ ਦੁੱਧ ਵੀਰੇ ਵੱਧ ਸਕਦੀ ਆ।
ਪਰ ਜਿੰਨੇ ਦੀ ਆਪਾਂ ਦੇ ਦੇਣੀ ਉਹਨੇ ਦੀ ਕਿਸੇ ਨੇ ਦੋਗਲੀ ਵੀ ਨਹੀਂ ਦੇਣੀ, ਨਹੀਂ ਵੱਛੀ ਦੇਣੀ।
ਵੱਛੀ ਵੀ ਨਹੀਂ ਦੇਣੀ ਹੈ। ਠੀਕ ਆ।
ਤੇ ਦੁੱਧ ਇਹਨੇ ਹੁਣ ਵੀ ਗਾਂ ਨੇ ਵੀਹ ਪਲੱਸ ਦੇ ਦੇਣਾ ਵਾ।
ਬੱਚਾ ਠੀਕ ਆ।
ਜੇ ਕੋਈ ਚੰਗਾ ਸਾਂਭ ਵਾਲਾ ਆ ਗਿਆ, ਇਹ ਨਹੀਂ ਬਾਈ ਤੇਈ ਕਿਲੋ ਵੀ ਦੇ ਦੇਵੇ।
ਹੂੰ ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ, ਐਨ ਕੱਲਾ ਕੱਲਾ ਨਿਖੜਮਾ, ਕੋਟ ਸ਼ੰਗ ਭੂਰਾ ਵੀ ਨਹੀਂ।
ਹਾਂ, ਥਣ ਥੁਣ ਬਹੁਤ ਚੰਗਾ। ਹੂੰ
ਬਾਕੀ ਕੁਆਲਿਟੀ ਤੁਸੀਂ ਮਾਰ ਦਿਓ ਜੀ, ਮਾਰ ਦਿਓ।
ਬੜਾ ਧਾਰਾ ਮਾਰ ਦਈਏ, ਧਾਰਾ ਮਾਰ ਦਈਏ ਅਗਲੇ ਨੂੰ ਦਿਖਾ।
ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਹੁੰਦੀ?
ਪਾਉਣਾ ਪਾਲੇ ਭਰਾ, ਕਈ ਬੁੜੀਆਂ ਵਾਲੇ ਕਹਿੰਦੀਆਂ ਤੁਸੀਂ ਬਾਈ ਵੀਡੀਓ 'ਚ ਨਿਆਣਾ ਪਾਇਆ ਨਹੀਂ, ਪਾ ਹੀ ਦਿੰਨੇ ਆ, ਪਰ ਇਹਨੂੰ ਤਾਂ ਨਿਆਣੇ ਦੀ ਲੋੜ ਨਹੀਂ ਕੋਈ।
ਅੱਛਾ, ਪਰ ਕੋਈ ਐਡੀ ਇਹਨਾਂ ਨੂੰ ਤਾਂ ਲੋੜ ਨਹੀਂ ਹੁੰਦੀ ਜੇ ਇਹਨਾਂ ਦੇ ਵੀ ਨਿਆਣਾ ਪਾਉਣਾ ਪੈ ਗਿਆ ਫਿਰ ਫਾਇਦਾ ਵੀ ਕੀ ਆ ਵੀਰੇ।
ਨਾ ਨਾ ਇਹਨੂੰ, ਹਾਂ ਫੇਰ ਕੀ ਫਾਇਦਾ ਕੋਈ ਨਹੀਂ।
ਬਾਕੀ ਕੁਆਲਿਟੀ ਪੂਰੀ ਚੰਗੀ ਆ, ਰੰਗ ਪ੍ਰਿੰਟ ਸੋਹਣਾ ਵੀਰੇ।
ਹਾਂ, ਦੁੱਧ ਦੁੱਧ ਵੀ ਗਾਂ ਨੂੰ ਬਾਈ ਕੋਈ ਟਿਕਾਣੇ ਤੇ ਲੱਗੇ ਨਹੀਂ ਪਤਾ, ਚੌਵੀ ਪੱਚੀ ਕਿਲੋ ਵੀ ਦੇ ਸਕਦੀ, ਪਰ ਆਪਾਂ ਤਾਂ ਵੀਹ ਕਰਨ ਕੀ ਗਿਆ।
ਹੂੰ ਉਹ ਤਾਂ ਬਾਈ ਸੇਵਾ ਦੇ ਸਿਰ ਤੇ ਆ।
ਹਾਂ,
ਬਾਕੀ ਹੁਣ ਠੰਡੀ ਮਿੱਠੀ ਹੈ।
ਠੰਡੀ ਠੰਡੀ ਬਰਾੜਾ,
ਹੂੰ
ਵੱਛੀ ਹੁੰਦੀ ਤਾਂ ਲੇਖਾ ਹੀ ਨਹੀਂ ਸੀ ਕੋਈ।
ਹੂੰ
ਹਾਂ ਲੈ ਪੁੱਤ, ਨਾ ਪੁੱਤ ਨਾ, ਬਰਾੜਾ ਇਹਨੂੰ ਤਾਂ ਮਸ਼ੀਨ ਤੇ ਲਾ ਲਾ, ਜਦ ਤੇ ਮਰਜ਼ੀ ਚੋਈ ਚੱਲ।
ਹੂੰ
ਆ ਫੜੀ ਬੱਚਾ ਮੜਿਆ ਬੰਨੀ, ਬੜਾ ਥਣ ਵੇਖ ਲੈ ਕਿਹੋ ਜਿਹਾ ਸੱਟਿਆ।
ਹੂੰ
ਜੇ ਹੋਇਆ ਬਰਾੜਾ ਥਣ ਉਹੋ ਜੀ ਚੋਣ ਆ ਦੇ
ਠੀਕ ਆ। ਚਵਾਈ ਦੀ ਇੱਕ ਨੰਬਰ ਆ।
ਲੈ।
ਠੀਕ ਆ।
ਠੀਕ ਆ ਜੀ।
ਲੈ। ਲੈ।
ਚਵਾਈ ਦਾ ਬੇਫਿਕਰ ਹੋ ਕੇ ਆ ਜੇ ਕੋਈ।
ਮੈਂ ਦੁੱਧ ਵੀ ਬਰਾੜਾ ਸੋਲਾਂ ਕਿਲੋ ਬੋਲਾ ਮੰਨ ਲੈ, ਕੋਈ ਦੁੱਧ ਮੰਨ ਲੈ, ਚੌਥਾ ਦੇਣਾ ਸੂਈ ਨੂੰ ਅੱਜ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ,
ਜੈ ਜੀ ਬਰਾੜਾ।
ਜਮਾ ਜਾਇਜ਼।
ਬਰਾੜਾ ਗਾਂ ਦਾ ਪੰਜਾਹ ਦੀ ਵਿਕ ਜੂ, ਪੰਤਾਲੀ ਦੀ ਵਿਕ ਜੂ, ਪਰ ਆਪਾਂ ਵੇਚਣੀ ਚਾਲੀ ਦੀ, ਯੈਸ ਨੋ ਆ।
ਹੂੰ ਹੂੰ ਚਾਲੀ ਦੀ ਦੇ ਦਾਂਗੇ।
ਹਾਂ, ਕੋਈ ਉਨਤਾਲੀ ਹਜ਼ਾਰ ਨੌ ਸੌ ਵਾਲਾ ਵੀ ਨਾ ਕਵੇ ਵੀ ਨੌ ਸੌ ਦੀ ਵੀ ਲੱਗੂ ਲੱਗੂ ਚਾਲੀ ਦੀ ਛੋੜ ਖੁਸ਼ ਹੋਏ ਕਰ, ਪਰ ਦੇਊਗਾ ਨਹੀਂ ਕੋਈ।
ਹੂੰ ਠੀਕ ਠੀਕ ਆ ਠੀਕ ਆ।
ਵੀਹ ਕਿਲੋ ਦੁੱਧ ਵਾਲੀ ਵੀਰੇ ਚਾਲੀ ਦੀ, ਸੀਲ ਠੰਡੀ, ਥਾਂ ਤੁਹਾਨੂੰ ਵਿਖਾ ਦੇ ਕਿਹੋ ਜਿਹਾ ਲੱਗਾ ਵਾ।
ਹੂੰ ਹਾਈਟ ਦੀ ਨਾਰਮਲ ਆ ਜਾਂਦੀ ਆ।
ਹਾਂ, ਹਾਈਟ ਦੀ ਨਾਰਮਲ ਬਰਾੜਾ।
ਹੂੰ ਬਾਕੀ ਸੋਹਣਾ ਮੁੱਠੀ ਵਾਲਾ ਥਣ।
ਬਰਾੜਾ ਉੱਨੀ ਕੀ ਕ੍ਰਾਸ ਆ, ਇਹਨੇ ਦੁੱਧ ਦੇਈ ਜਾਣਾ ਮਈਆਂ ਵਰਗਾ।
ਹੂੰ ਬਾਕੀ ਜਿਹਨੇ ਦੁੱਧ ਪੀਣਾ ਉਹਨੂੰ ਮਾੜੀ ਵੀ ਨਹੀਂ ਕੋਈ, ਹਨਾ।
ਹਾਂ, ਦੁੱਧ ਪੀਣਾ ਵੀਰੇ, ਵੀਹ ਕਿਲੋ ਦੁੱਧ ਵਾਲੀ ਕਿਹਨੇ ਦੇਣੀ ਚਾਲੀ ਦੀ?
ਸਹੀ ਗੱਲ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂ।
ਧੰਨਵਾਦ।